ਇੱਥੇ ਆ ਜਾ ਨੇੜੇ, ਰਿਬਨ ਕੱਟ ਰਿਹਾ।
ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਸਰਾਏਨਾਗਾ ਵਿਖੇ ਜੋ ਹਰ ਸਾਲ ਤੀਆਂ ਦਾ ਤਿਉਹਾਰ ਸਾਡੀਆਂ ਇਹਨਾਂ ਲੜਕੀਆਂ ਭੈਣਾਂ ਦੇ ਵੱਲੋਂ ਮਨਾਇਆ ਜਾਂਦਾ ਜੀ। ਅੱਜ ਦੇ ਅਸੀਂ ਪ੍ਰੋਗਰਾਮ ਦਾ ਨਾਮ ਵੀ ਰੱਖਿਆ ਤੀਆਂ ਜ਼ੋਰ ਲੱਗੀਆਂ, ਪਿੰਡ ਸਰਾਏਨਾਗਾ ਦੇ ਵਿੱਚ ਸ਼ੁਰੂ ਹੋਣ ਲੱਗਾ ਜੀ ਤੀਆਂ ਦਾ ਤਿਉਹਾਰ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸੁਰਜੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਇਸ ਲੜਕੀਆਂ ਦੇ ਤੀਆਂ ਦੇ ਤਿਉਹਾਰ ਦਾ ਬਹੁਤ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਉਦਘਾਟਨ ਵੀ ਕੀਤਾ ਜੀ। ਤੇ ਇਹਨਾਂ ਨੇ ਇੱਕ ਹੋਰ ਵਧੀਆ ਪ੍ਰਬੰਧ ਕੀਤਾ ਹੈ ਇਹਨਾਂ ਲੜਕੀਆਂ ਵਾਸਤੇ, ਜਿਵੇਂ ਸਾਉਣ ਦੇ ਮਹੀਨੇ ਵਿੱਚ ਸੰਧਾਰਾ ਲੈ ਕੇ ਜਾਂਦੇ ਨੇ, ਅੱਜ ਇਹਨਾਂ ਵਾਸਤੇ ਗੁਲਗੁਲਿਆਂ ਦਾ ਵੀ ਪ੍ਰਬੰਧ ਕੀਤਾ ਹੈ। ਸੋ ਅਸੀਂ ਬੇਨਤੀ ਕਰਾਂਗੇ ਜੀ ਸਾਰੀਆਂ ਬੱਚੀਆਂ ਨੂੰ ਕਿ ਸ਼ੁਰੂ ਕਰਨ ਦੀ। ਇੱਧਰ ਮੈਡਮ
ਬਹੁਤ ਵਧੀਆ ਲੱਗਿਆ ਜੀ ਸਾਨੂੰ ਵੀ ਜਿਵੇਂ ਪੁਰਾਣਾ ਵਿਰਸਾ ਖਤਮ ਹੁੰਦਾ ਜਾ ਰਿਹਾ ਤੇ ਹੁਣ ਮਤਲਬ ਕਿ ਬੱਚਿਆਂ ਨੂੰ ਵਧੀਆ ਗੱਲ ਆ ਇਹ ਤੀਆਂ ਲਾਉਣ, ਚੰਗੀ ਗੱਲ ਹੈ ਇਹ। ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਅਸਾਂ ਨਹੀਂਓ ਜਾਣਾ ਖਾਲੀ ਗੱਡੀ ਮੋੜ ਕੇ, ਅਸਾਂ ਨਹੀਂਓ ਜਾਣਾ ਖਾਲੀ ਗੱਡੀ ਮੋੜ ਕੇ, ਅਸਾਂ ਨਹੀਂਓ ਜਾਣਾ ਖਾਲੀ ਗੱਡੀ ਮੋੜ ਕੇ, ਅਸਾਂ ਨਹੀਂਓ ਜਾਣਾ ਖਾਲੀ ਗੱਡੀ।
ਕਰੋ ਕਰੋ ਗਿੱਧਾ ਜ਼ੋਰ ਨਾਲ ਪਾਉਣਾ ਹੈ। ਲੱਗਿਆ ਤਾਂ ਜੋਰ ਹੋ ਗਿਆ ਤਾਂ ਲੱਗਿਆ
ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਤਾਂ ਤੇਰੀ ਮਰਜ਼ੀ ਪੇਕੇ ਜਾ ਕੇ ਮੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਖੁੱਲਾ ਕਰ ਲਓ ਥੋੜਾ ਜਿਹਾ ਸਰਕਲ।
ਪਾਲੇ ਦੀ ਭਰਜਾਈ ਗੇੜਾ ਇੱਕ ਦੇ ਦੇ, ਸਾਡੀ ਰਾਮ ਦਹਾਈ ਗੇੜਾ ਇੱਕ ਦੇ ਦੇ,
ਸਾਡੀ ਰਾਮ ਦਹਾਈ ਗੇੜਾ ਇੱਕ ਦੇ ਦੇ, ਸਾਡੀ ਰਾਮ ਦਹਾਈ ਗੇੜਾ ਇੱਕ ਦੇ ਦੇ, ਸਾਡੀ ਰਾਮ ਦਹਾਈ ਗੇੜਾ ਇੱਕ ਦੇ ਦੇ, ਸਾਡੀ ਰਾਮ
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਵਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਵਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਵਾਰੀ ਨੱਚੀਏ ਤਾਂ ਨੱਚਣ ਵਾਲੀ ਹੱਦ ਲਾ ਦਈਏ, ਤੂੰ ਨੱਚਿਆ ਨਾ ਜਾ ਭਾਰੇ ਕਦਮ ਵਾਲੀਏ, ਤੈਥੋਂ ਨੱਚਿਆ ਨਾ ਜਾਵੇ। ਭਾਰੇ ਕਦਮ ਵਾਲੀਏ, ਤੈਥੋਂ ਨੱਚਿਆ ਨਾ ਜਾਵੇ। ਭਾਰੇ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ।
ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਕੌਣ ਮੇਰੀਆਂ ਵੇ ਜਾਣ ਮੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ,
ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ।
ਮਗਰਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ, ਮਗਰਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ, ਮਗਰਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ, ਮਗਰਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ, ਮਗਰਾਈ ਵਾਂਗ ਤੁਰਦੀ ਤੇਰੇ ਪਸੰਦ ਨਾ ਆਈ ਵੇ। ਰਾਈ ਵੇ ਸਿਰ ਕੱਢੇ ਕੋਟਣਾ ਤੈਂ ਮੇਰੀ ਮੜਕ ਗਵਾਈ ਵੇ, ਸਿਰ ਕੱਢਿਆ ਕੋਟਣਾ ਤੈਂ ਮੇਰੀ ਮੜਕ ਗਵਾਈ ਵੇ, ਸਿਰ ਕੱਢਿਆ ਕੋਟਣਾ ਤੈਂ ਮੇਰੀ ਮੜਕ ਗਵਾਈ। ਰੱਖਿਆ ਜੇ ਪੁੱਤ। ਬੀਬੀ ਨਾ ਮੁੰਡੇ ਮੇਰੇ ਤੇਰਾ ਵੀਰ ਬੀਬੀ ਨਾ
ਖੁੱਲਾ ਜਿਹਾ ਬਣਾਓ ਜਰਾ, ਖੁੱਲਾ ਜਿਹਾ, ਖੁੱਲਾ ਜਿਹਾ, ਖੁੱਲਾ ਬਣਾਓ, ਖੁੱਲਾ।
ਕਰ ਲਓ ਸਾਰੇ। ਮਨ ਮਿਲ ਜੇ ਤਾਂ ਫੇਰ ਪੁੱਛਣੀਆਂ ਜਾਤਾਂ ਦੇ, ਮਨ ਮਿਲ ਜੇ ਤਾਂ ਫੇਰ ਪੁੱਛਣੀਆਂ ਜਾਤਾਂ ਦੇ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜਿਵੇਂ ਵਿਚੋਲਾ ਜਿਵੇਂ ਤੇਰੀ ਸੱਸ ਪਾਈ ਆ,
ਜਿਵੇਂ ਵਿਚੋਲਾ ਜਿਹਨੇ ਤੇਰੀ ਸੱਸ ਪਾਈ ਆ, ਜਿਵੇਂ ਵਿਚੋਲਾ ਜਿਹਨੇ ਤੇਰੀ ਸੱਸ ਪਾਈ ਆ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਖੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ, ਨੀ ਮੈਂ ਤੱਕੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ।
ਆ ਨੀ ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ। ਪੰਜਾਂ ਪੰਜਾਹਾਂ ਦਾ ਮੈਂ ਚੂੜਾ ਵੇ ਚੜਾਉਣੀ ਆਂ, ਪਿਛਲੀ ਚੂੜੀ ਮੋੜ ਰਹੀ ਰੁਕ ਰਾਂਝੇ ਨਾਲੋਂ ਮੋੜ ਰਹੀ ਰੁਕ ਰਾਂਝੇ ਨਾਲੋਂ ਮੋੜ ਰਹੀ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਕਿਉਂ ਨਾ ਲਿਆਇਓ ਮੇਰੇ ਵੇ ਕਲਿੱਪ ਨੂੰ, ਕਿਉਂ ਨਾ ਲਿਆਇਓ ਮੇਰੇ ਵੇ ਕਲਿੱਪ ਨੂੰ।
ਕੌਣ ਦੁੱਧ ਪਾਊ ਤੇਰੀ ਰੱਖੀ ਵੇ ਬਿੱਲੀ ਨੂੰ,
ਕੌਣ ਦੁੱਧ ਪਾਊ ਤੇਰੀ ਰੱਖੀ ਵੇ ਬਿੱਲੀ ਨੂੰ, ਕੌਣ ਦੁੱਧ ਪਾਊ ਤੇਰੀ ਰੱਖੀ ਵੇ ਬਿੱਲੀ ਨੂੰ। ਪਾਲਕ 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 ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ, ਇਹ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ। ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਆਈ ਕੁੜੀ ਨੀ ਚੰਨ ਕਾਲਜ ਚੋਂ ਨੱਚਦੀ, ਆਈ ਕੁੜੀ ਨੀ ਚੰਨ ਕਾਲਜ ਚੋਂ ਨੱਚਦੀ, ਆਈ ਕੁੜੀ ਨੀ ਚੰਨ ਕਾਲਜ ਚੋਂ ਨੱਚਦੀ।
ਨੀ ਮੈਂ ਨਾ ਲੈਂਦਾ ਗਾਣਾ ਲੈਂਦਾ, ਬੱਕਰੀ ਤੇ ਰਹਿੰਦਾ ਨੀ ਬੱਕਰੀ ਨੂੰ ਤਾਂ ਚੁੱਕਣ ਮੈਂ ਬਣਾਈ ਅਬ ਬੱਕਰੀ ਤਾਂ ਰਹਿੰਦਾ ਨੀ ਉਤਰਾਂ ਦਾ ਉਗਲਿਆ ਜਾ ਨਾ ਧੋ ਕੇ ਨਾ ਰਹਿੰਦਾ।
ਉਤਰਿਆਂ ਦਾ ਉਗਲਿਆ ਜਿਹਾ ਨਾ ਧੋ ਕੇ ਨਾ ਰਹਿੰਦਾ, ਉਤਰਿਆਂ ਦਾ ਉਗਲਿਆ ਜਿਹਾ ਨਾ ਧੋ ਕੇ ਨਾ ਰਹਿੰਦਾ, ਉਤਰਿਆਂ ਦਾ ਉਗਲਿਆ ਜਿਹਾ।
ਵਾਲਿਓ ਵੇ ਉੱਠ ਲੱਦੇ ਆ ਬਠਿੰਡੇ ਨੂੰ, ਮੈਂ ਨੀ ਬਾਪੂ ਜਾਣਾ ਸਾਬਣ ਲਾਉਂਦਾ
ਨੀ ਪਿੰਡੇ ਨੂੰ, ਮੈਂ ਨੀ ਸਹੁਰੀ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੀ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ।
ਕਰਕੇ ਵਾਰ ਵਾਰ
ਸਮਝਾਵਾਂ ਜਾਣੀ ਕਰਕੇ ਵਾਰ ਵਾਰ ਸਮਝਾਵਾਂ ਤਾਈਂ ਅੱਜ ਕਰਕੇ, ਵਾਰ ਵਾਰ ਸਮਝਾਵਾਂ ਤਾਈਂ ਅੱਜ ਕਰਕੇ, ਵਾਰ ਵਾਰ ਸਮਝਾਵਾਂ।
ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਕੁੱਟਿਆ ਬਥੇਰਾ ਵੇ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ,
ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ।
ਵੇ ਪੁੱਛੋ ਤੂੰ ਫੜ ਲਈ, ਮੈਂ ਮਾਰੂੰਗੀ ਡੰਡਾ, ਵੇ ਪੁੱਛੋ ਤੂੰ ਫੜ ਲਈ।
ਕਰ ਰਹੀ ਏ ਸਦੀਕ ਦੀ ਹਿੱਕ ਤੇ ਸੱਪ ਬਣ ਗਈ ਏ,
ਸਦੀਕ ਦੀ ਹਿੱਕ ਤੇ ਸੱਪ ਬਣ ਗਈ ਏ, ਸਦੀਕ ਦੀ ਹਿੱਕ ਤੇ ਸੱਪ ਬਣ ਗਈ ਏ, ਸਦੀਕ ਦੀ ਹਿੱਕ ਤੇ ਸੱਪ
ਬਣ ਗਈ ਏ। ਤਰਸੇਂਗੀ ਅੱਜ ਨੱਚ ਲੈ ਸਵੇਰੇ,
ਤਰਸੇਂਗੀ ਅੱਜ ਨੱਚ ਲੈ ਸਵੇਰੇ, ਤਰਸੇਂਗੀ
ਅੱਜ ਨੱਚ ਲੈ ਸਵੇਰੇ, ਤਰਸੇਂਗੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਅੱਜ ਨੱਚ ਲੈ ਸਵੇਰੇ, ਤਰਸੇਂਗੀ।
ਹਾਰ ਗਿਆ,
ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ
ਬਲਵੈਣੇ ਗਿੱਧਾ ਹਾਰ ਗਿਆ।
ਹੁਣ ਬਣੀਆਂ ਇੱਕ ਸਾਲ
ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ।
ਲੈ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਸਰਦਾਰਾਂ ਦੀ ਵੇ ਮੈਂ ਧੀ ਵੱਟਿਆ ਸਰਦਾਰਾਂ।
ਦੋ ਕੌੜਿਆਂ ਵਿੱਚ ਰੂੰ ਮੈਂ ਥੋੜੀ ਥੋੜੀ ਮੈਂ ਵੀ
ਬਹੁਤਾ ਵਿਗੜ ਗਿਆ ਤੂੰ ਮੈਂ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਮੈਂ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਦੋ ਕੌੜਿਆਂ ਵਿੱਚ ਰੂੰ ਮੈਂ ਥੋੜੀ ਥੋੜੀ
ਕੀ ਮਨ ਆਈਆਂ ਤੇਰੇ ਵੇ ਬਿਰਛਾਂ ਬਾਜਨਾ ਸੌਂਦੀਆਂ ਛਾਵਾਂ ਕਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਨੀ ਝੂਲਦੀ ਆਵੇ ਵੀਰ ਮੇਰਾ ਪੱਟ ਦਾ ਨਸ਼ਾ, ਬਾਬਾ ਸੋਹਣੇ ਦੀ ਝੂਲਦੀ ਆਵੇ ਵੀਰ ਮੇਰਾ ਪੱਟ ਦਾ।
ਸਾਂ ਦੇ ਮਹੀਨੇ ਬੋਲਣ ਬਾਗਾਂ ਵਿੱਚ ਮੋਰਨੀ, ਮੈਂ ਨੀ ਵਿਆਹ ਕਰਵਾਉਣਾ ਮੇਰੀ ਉਮਰ ਕਛੋੜਨੀ।
ਮੈਂ ਨੀ ਵਿਆਹ ਕਰਵਾਉਣਾ ਮੇਰੀ ਉਮਰ ਕਸ਼ੋਰ ਨੀ, ਮੈਂ ਨੀ ਵਿਆਹ ਕਰਵਾਉਣਾ।
ਆਇਆ ਸੌਣ ਦੇ ਛੜਾਕੇ ਵਾਂਗੂ ਚੱਕ ਲਿਆ ਕੜਾ, ਆਇਆ ਸੌਣ ਦੇ ਛੜਾਕੇ ਵਾਂਗੂ ਚੱਕ ਲਿਆ ਕੜਾ, ਆਇਆ ਸੌਣ ਦੇ ਛੜਾਕੇ ਵਾਂਗੂ ਚੱਕ ਲਿਆ ਕੜਾ, ਆਇਆ ਸੌਣ ਦੇ ਛੜਾਕੇ ਵਾਂਗੂ ਚੱਕ ਲਿਆ ਕੜਾ। ਮੇਰੇ ਬਾਬਾ ਬੜਾ ਸੋਹਣਾ, ਮੇਰੇ ਬਾਬਾ।
ਮੇਰੀ ਮੀਣੀ ਕਮਜ਼ੋਰ, ਮੈਥੋਂ ਲੱਗਦਾ ਨਾ ਜ਼ੋਰ, ਜਰਾ ਆਈ ਮੁੰਡਿਆ, ਘੜਾ ਚੱਕਿਆ ਨਾ ਜਾਵੇ ਵਿੱਚ ਪਾਈ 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 ਮੁੰਡਿਆ।
ਬੱਲੇ ਬੱਲੇ ਗਿੱਧਾ ਕੁੜੀਆਂ ਦਾ, ਪੈਂਦਾ ਬੋਰਡ ਦੇ ਥੱਲੇ ਨੀ ਗਿੱਧਾ ਕੁੜੀਆਂ ਦਾ, ਪੈਂਦਾ ਬੋਰਡ ਦੇ ਥੱਲੇ। ਵੀਰ ਮੇਰਾ ਪੱਟ ਦਾ ਨਸ਼ਾ, ਬਾਬਾ ਸੋਹਣੇ ਦੀ ਝੂਲਦੀ ਆਵੇ, ਵੀਰ ਮੇਰਾ ਪੱਟ ਦਾ ਨਸ਼ਾ, ਬਾਬਾ ਸੋਹਣੇ ਦੀ ਝੂਲਦੀ ਆਵੇ, ਵੀਰ ਮੇਰਾ ਪੱਟ ਦਾ ਨਸ਼ਾ, ਬਾਬਾ ਸੋਹਣੇ ਦੀ ਝੂਲਦੀ ਆਵੇ, ਵੀਰ ਮੇਰਾ ਪੱਟ ਦਾ ਨਸ਼ਾ। ਪਿਆਰੀ ਨੀ ਜਗਦੀ ਬਾਬਾ ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਬਾਬਾ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਬਾਬਾ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਬਾਬਾ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਬਾਬਾ। ਰੱਖਣੀ ਨਾ ਆਵੇ ਵੀਰ ਗਿਆ ਪਰਦੇਸ ਬਾਬੋ, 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 ਰੱਖਣੀ ਨਾ ਆਵੇ ਵੀਰ ਗਿਆ ਪਰਦੇਸ। ਡੰਡਾ ਖੜਕਾਉਂਦਾ ਤੈਨੂੰ ਕਹਿਣਾ ਦਿੰਦੀ ਜੱਟ ਡੰਡਾ ਨੀ ਮੁੰਡੇ ਨਾ ਦਿੰਦੀ ਜੱਟ ਡੰਡਾ ਨੀ ਮੁੰਡੇ ਨਾ ਦਿੰਦੀ ਸਦਾ ਵੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ, ਵੇਖੋ ਸਈਓ ਨੀ ਮੈਨੂੰ ਰੁੱਸੀ ਨੂੰ ਮਨਾਉਂਦਾ।
ਲੱਦ ਕਸਾਵਾਂ ਕੋਲਿਆਂ ਨਾਲ, ਵਿਆਹ ਸ਼ਾਦੀ ਵਿੱਚ ਪਾਵਾਂ ਸੈਂਡਲ ਵੀਰੇ ਦੇ, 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 ਵਿਆਹ ਸ਼ਾਦੀ ਵਿੱਚ ਪਾਵਾਂ ਸੈਂਡਲ ਵੀਰੇ ਦੇ।
ਯਾਰਾ ਤੇਰਾ ਵੀਰ ਨੀ ਜਿੱਦ ਕੁੱਟਣ ਲੱਗਦਾ, ਹੋਰਾਂ ਨਾ ਲੱਗਦੀ ਪੀੜ ਨੀ, ਜਿੱਦ ਕੁੱਟਣ ਲੱਗਦਾ ਹੋਰਾਂ ਨਾ ਲੱਗਦੀ ਪੀੜ ਨੀ।
ਜੀ ਨੂੰ ਨਜ਼ਰ ਨਾ ਲਾ ਨੀ ਮੇਰੀ ਧੀ, ਨੂੰ ਨਜ਼ਰ ਨਾ ਲਾ ਨੀ ਮੇਰੀ ਧੀ ਨੂੰ।
ਹੱਸ ਲਾਣੀ ਕੁੜੀਓ, ਖੇਡ ਲਾਣੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ ਨੀ ਕੋਈ ਬੂਝੜ ਦਾ ਜੱਟ ਲੈ ਜਾਊਗਾ ਨੀ ਕੋਈ ਬੂ।
ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਪੜਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਪੜਿਆ ਸ਼ੌਕੀਨ ਮੁੰਡਾ ਲੈ ਜਾਊਗਾ। ਬੋਲੀ ਮੇਰੀ ਐਂ ਚੱਲਦੀ ਜਿਵੇਂ ਚੱਲਦਾ ਸੜਕ ਤੇ ਠੇਲਾ, ਜੇ ਕੋਈ ਵੇਖ ਲਵੇ ਮੁਕਤਸਰ ਵਾਲਾ ਮੇਲਾ, ਜੇ
ਕੋਈ ਵੇਖ ਲਵੇ ਮੁਕਤਸਰ ਵਾਲਾ ਮੇਲਾ, ਜੇ ਕੋਈ ਵੇਖ ਲਵੇ ਮੁਕਤਸਰ ਵਾਲਾ ਮੇਲਾ, ਜੇ ਕੋਈ ਵੇਖ ਲਵੇ ਮੁਕਤਸਰ ਵਾਲਾ ਮੇਲਾ, ਜੇ ਕੋਈ ਵੇਖ ਲਵੇ।